ਇਹ ਥਾਂ ਅੰਬਾਲੇ ਦੇ ਪਰਗਣੇ ਵਿੱਚ ਹੈ। ਇੱਥੇ ਜੇਠਾ ਨਾਮੀ ਇੱਕ ਗੁਰੂ ਦਾ ਮਸੰਦ ਰਹਿੰਦਾ ਸੀ। ਇਸ ਨੂੰ ਆਗਿਆ ਗੁਰੂ ਤੇਗ ਬਹਾਦਰ ਜੀ ਦੀ ਆਈ ਕਿ ਸਾਹਿਬਜ਼ਾਦੇ ਜੀ ਤੇ ਸੰਗਤਾਂ ਨੂੰ ਹਾਲੇ ਲਖਨੌਰ ਅਟਕਾ ਲਵੋ। ਇਸ ਪ੍ਰੇਮੀ ਭਾਈ ਜੇਠੇ ਨੇ ਆਪ ਦੇ ਟਿਕਾਉ ਦਾ ਆਦਰ ਸਨਮਾਨ ਭਰਿਆ ਪ੍ਰਬੰਧ ਕੀਤਾ ਤੇ ਮਾਤਾ ਜੀ ਸਹਿਤ ਆਏ ਨਾਲ ਸਾਰੇ ਸੰਗ ਦੇ ਆਰਾਮ ਦੇ ਬੰਨ ਨੂੰ ਬੰਨ੍ਹ ਦਿੱਤੇ। ਇੱਥੇ ਸਾਰੇ ਘਰ ਵਾਂਗੂ ਟਿਕ ਗਏ। ਨਗਰੀ ਦੇ ਸਿੱਖ, ਆਲੇ ਦੁਆਲੇ ਦੇ ਗਰਾਵਾਂ ਦੇ ਸਿੱਖ ਬੜੀ ਸ਼ਰਧਾ ਨਾਲ, ਭਗਤੀ ਨਾਲ ਦਰਸ਼ਨ ਵੀ ਕਰਦੇ ਤੇ ਸੇਵਾ ਵੀ ਕਰਦੇ। ਸ਼ਾਮ ਦੇ ਵੇਲੇ, ਅੰਮ੍ਰਿਤ ਵੇਲੇ ਦੋਵੇਂ ਵਕਤ ਦੀਵਾਨ ਸੱਜਣ ਲੱਗੇ। ਸਾਰਾ ਦਿਨ ਗਹਿਮਾ ਗਹਿਮ ਰਹੇ। ਸਾਹਿਬ ਜੀਓ ਘੋੜ ਸਵਾਰੀ ਕਰਦੇ, ਫਿਰ ਆਪਣੇ ਹਾਣ ਦੇ ਬਾਲਕ ਇਕੱਠੇ ਕਰਕੇ ਖੇਲਾਂ ਖੇਲਣ, ਤੀਰਅੰਦਾਜ਼ੀਆਂ ਆਦਿ ਪਰਚੇ ਪਰਚਾਉਣ। ਇਸ ਥਾਂ ਤੇ ਖੂਹ ਖਾਰੇ ਸਨ। ਲੋਕਾਂ ਦੀ ਖੇਚਲ ਵੇਖ ਕੇ ਇੱਕ ਦਿਨ ਮਾਤਾ ਗੁਜਰੀ ਜੀ ਨੇ ਫਿਰਦੇ ਟੁਰਦੇ ਇੱਕ ਥਾਵੇਂ ਖੂਹ ਪੁੱਟਣ ਦੀ ਆਗਿਆ ਕੀਤੀ ਤਾਂ ਹੇਠੋਂ ਵੱਡੇ ਪੁਰਾਤਨ ਸਮਿਆਂ ਦਾ ਦੱਬਿਆ ਹੋਇਆ ਕੋਈ ਇੱਕ ਖੂਹ ਨਿਕਲਿਆ। ਇਸ ਨੂੰ ਮਿੱਟੀ ਤੋਂ ਸਾਫ਼ ਕੀਤਾ ਤੇ ਜਦੋਂ ਜਲ ਬਾਹਰ ਆਇਆ, ਉਸ ਨੂੰ ਚੁੱਲ੍ਹਾ ਭਰ ਕੇ ਲਿਆ ਤਾਂ ਮਿੱਠਾ ਨਿਕਲਿਆ। ਇਹ ਖੂਹ ਹੁਣ ਤੱਕ ਮਾਤਾ ਜੀ ਦੇ ਖੂਹ ਸਦਵਾਉਂਦਾ ਹੈ, ਮਾਤਾ ਜੀ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਹੈ। ਇਸ ਦੇ ਪੁੱਟਣ ਪਟਾਉਣ ਦਾ ਖਰਚਾ ਵੀ ਮਾਤਾ ਜੀ ਨੇ ਗੁਰੂ ਘਰ ਦੇ ਖਜ਼ਾਨੇ ਵਿੱਚੋਂ ਹੀ ਦਿੱਤਾ ਸੀ। ਲਖਨੌਰ ਦੇ ਨੇੜੇ ਹੀ ਉਸ ਸ਼ਾਹ ਭੀਖਣ ਸ਼ਾਹ ਦਾ ਨਿਵਾਸ ਵੀ ਸੀ, ਜੋ ਪਟਨੇ ਸਾਹਿਬਜ਼ਾਦੇ ਦੇ ਦਰਸ਼ਨ ਕਰਨ ਵਾਸਤੇ ਗਿਆ ਸੀ। ਇਹ ਕਦੇ ਕੁੜਹਾਮ ਤੇ ਕਦੇ ਸਿਆਣੇ ਪਿੰਡ ਰਹਿੰਦਾ ਸੀ। ਠਸਕਾ ਨਾਮ ਦਾ ਇੱਕ ਪਿੰਡ ਇਸ ਨੂੰ ਜਗੀਰ ਵਜੋਂ ਮਿਲਿਆ ਹੋਇਆ ਸੀ। ਇਹ ਭੀਖਣ ਸ਼ਾਹ ਫਿਰ ਦਰਸ਼ਨ ਕਰਕੇ ਪ੍ਰਸੰਨ ਹੋਇਆ। ਇਸ ਆਸ਼ੇ ਲਈ ਲਖਨੌਰ ਤੱਕ ਚੱਲ ਕੇ ਆਇਆ। ਇਸ ਨੇ ਆਪਣੇ ਮੁਰੀਦਾਂ ਦੇ ਨਾਲ ਹੁੰਦਿਆਂ ਖੇਲ ਰਹੇ ਸਾਹਿਬ ਗੋਬਿੰਦ ਜੀ ਨੂੰ ਮੱਥਾ ਟੇਕਿਆ, ਚਰਨ ਚੁੰਮੇ, ਫਿਰ ਪਿਆਰ ਸਨਮਾਨ ਦੇ ਵਾਕ ਕਰਦਿਆਂ ਆਖਣ ਲੱਗਾ, ਸ੍ਰੀ ਜੀਓ, ਆਪ ਬਾਲ ਹੋ, ਪਰ ਪੀਰਾਂ ਦੇ ਪੀਰ ਹੋ ਕਿ ਜਗਤ ਦੇ ਨਾਥ ਹੋ। ਮੈਂ ਆਪ ਨੂੰ ਸਿਆਣਦਾ ਹਾਂ ਤੇ ਆਪ ਨੇ ਜੋ ਕੁਝ ਕਰਨਾ ਹੈ ਉਸ ਦੀ ਗਿਆਤ ਖੁਦਾ ਨੇ ਮੈਨੂੰ ਦਿੱਤੀ ਹੈ। ਅਸੀਸ ਦਿਓ ਕਿ ਮੇਰਾ ਟੁਕੜਾ ਟੁਰਿਆ ਰਹੇ। ਆਪ ਹੱਸ ਪਏ ਤੇ ਕਹਿਣ ਲੱਗੇ, ਚਿਰੰਕਾਲ ਰਹਿ ਦੇਗ ਤੁਮਾਰੀ, ਜੋ ਤੇਰੇ ਟੁਕੜੇ ਖਾਵੇਗਾ, ਖੋਇਓ ਜਾਏ ਸੋ ਨਾਮ ਥਿਰ ਹੋਵੇਗਾ। ਲਿਖਿਆ ਹੈ, ਚਿਰੰਕਾਲ ਰਹਿ ਦੇਗ ਤੁਮਾਰੀ, ਜੋ ਤੇਰੇ ਟੁਕੜੇ ਕੋ ਖੋਵੇ, ਖੋਇਓ ਜਾਏ ਸੋ ਨਹਿ ਥਿਰ ਹੋਵੇ। ਲਿਖਿਆ ਹੈ ਕਿ ਉਸ ਦਾ ਲੰਗਰ ਹੁਣ ਤਾਈਂ ਚੱਲਦਾ ਹੈ। ਕਵੀ ਸੰਤੋਖ ਸਿੰਘ ਇਸ ਬਾਰੇ ਬਹੁਤ ਵਿਸਥਾਰ ਨਾਲ ਖੋਜ ਕਰਕੇ ਦੱਸ ਚੁੱਕੇ ਹਨ। ਤਿਸ ਕੋ ਗ੍ਰਾਮ ਸੋ ਨਿਕਟ ਹਮਾਰੇ, ਕਵੀ ਸੰਤੋਖ ਸਿੰਘ ਕਰਤ ਉਚਾਰੇ। ਤਿਸ ਕੋ ਗ੍ਰਾਮ ਸੋ ਨਿਕਟ ਹਮਾਰੇ, ਚੌਂਦੇ ਸਿੰਘਨ ਰਾਜ ਬਡੇਰਾ, ਠਸਕਾ ਗ੍ਰਾਮ ਬੀਚ ਹਮ ਹੇਰਾ। ਸ਼ਾਹ ਭੀਖ ਕੇ ਰਹੇ ਫਕੀਰ, ਦੇਤ ਦੇਗ ਜੋ ਆਵੇ ਤੀਰ। ਸਿੰਘ ਭੂਪ ਨੇ ਛੀਨਿਓ ਕਾਹੋਂ, ਰਹਿਓ ਤਿਨਹੋ ਢਿਗ ਸਬਹਿਨ ਮਾਹੋਂ। ਜਦੋਂ ਭੀਖਣ ਸ਼ਾਹ ਵਾਪਸ ਮੁੜਿਆ ਤਾਂ ਉਹਦੇ ਚੇਲਿਆਂ ਨੇ ਤਰਕ ਕੀਤਾ ਕਿ ਹਿੰਦੂ ਬੱਚੀ ਨੂੰ ਕਿਉਂ ਸਜਦਾ ਕੀਤਾ ਹੈ? ਭੀਖਣ ਸ਼ਾਹ ਨੇ ਕਿਹਾ, ਇਹ ਅੱਲਾ ਦਾ ਮੁਕਰਬ ਘੱਲਿਆ ਹੋਇਆ ਹੈ, ਹਿੰਦੂ ਮੁਸਲਮਾਨ ਨੂੰ ਇੱਕ ਰਾਹ ਟੋਰੇਗਾ। ਇਹ ਦਰਗਾਹ ਦੇ ਮਾਲਕ ਦਾ ਆਪਣਾ ਨੂਰ ਹੈ। ਜਦ ਇਹ ਆਏ ਸੀ ਤਾਂ ਮਰਾਕਬੇ ਵਿੱਚ ਜਲਵਾ ਡਿੱਠਾ ਤੇ ਦਰਸ਼ਨ ਨੂੰ ਗਿਆ ਸੀ। ਇਹ ਦਰਗਾਹ ਦੇ ਮਾਲਕ ਦਾ ਆਪਣਾ ਨੂਰ ਹੈ। ਜਦ ਇਹ ਆਏ ਸੀ ਤਾਂ ਮਰਾਕਬੇ ਵਿੱਚ ਜਲਵਾ ਡਿੱਠਾ ਤੇ ਦਰਸ਼ਨ ਨੂੰ ਗਿਆ ਸੀ, ਤਦ ਉਹ ਮੁਰੀਦ ਖੁਸ਼ ਹੋ ਗਏ। ਸਾਹਿਬ ਜੀਓ, ਹੁਣ ਅਬਲਕ ਘੋੜੇ ਤੇ ਚੜ੍ਹ ਕੇ ਇੱਧਰ ਉੱਧਰ ਦੂਰ ਤੱਕ ਫਿਰਨ ਨਿਕਲੇ। ਇੱਕ ਦਿਨ ਪੁਸਥਲੇ ਦੇ ਥੇਹ ਤੇ ਪਹੁੰਚ ਗਏ। ਉੱਥੇ ਲੁਖੀ ਪਿੰਡ ਦੇ ਰਾਜਪੂਤ ਆਏ ਹੋਏ ਸੀ। ਇਹਨਾਂ ਆਪਣੇ ਪੀਰ ਤੋਂ ਦੈਵੀ ਬਾਲਕੀ ਦੀ ਮਹਿਮਾ ਸੁਣੀ ਹੋਈ ਸੀ। ਇਹਨਾਂ ਨੇ ਵੀ ਆ ਕੇ ਸਲਾਮ ਕੀਤੀ, ਕੁਛ ਤੀਰਾਂ ਦੀ ਤੇ ਇੱਕ ਸ਼ਿਕਰੇ ਦੀ ਭੇਟਾ ਕੀਤੀ। ਆਪ ਨੇ ਅਸੀਸ ਦਿੱਤੀ ਤੇ ਭੇਟ ਸਵੀਕਾਰ ਕੀਤੀ, ਕਿਹਾ, ਆਬਾਦ ਰਹੋ। ਇਹ ਲੋਕ ਵਸਦੇ ਰਹੇ। ਇਸ ਅਸੀਸ ਦੀ ਸਿੱਖ ਸਰਦਾਰਾਂ ਨੇ ਇੱਜ਼ਤ ਕੀਤੀ ਤੇ ਇਹਨਾਂ ਦੀ ਜਗੀਰ ਜ਼ਬਤ ਨਹੀਂ ਸੀ ਕੀਤੀ। ਫਿਰਦੇ ਟੁਰਦੇ ਆਪ ਮਰਦੋਂ, ਭਾਣੋ ਖੇੜੀ, ਸੂਲਰ, ਨੇੜੇ ਨੇੜੇ ਦੇ ਪਿੰਡਾਂ ਵਿੱਚ ਫੇਰੇ ਮਾਰਦੇ ਰਹੇ, ਜਿੱਥੇ ਕਿ ਯਾਦਗਾਰੀ ਗੁਰਦੁਆਰੇ ਹਨ। ਨਨਹੇੜੀ ਪਿੰਡ ਦਾ ਵਾਸੀ ਮਸੰਦ ਘੋਗਾ ਆਪ ਨੂੰ ਪਿੰਡ ਲੈ ਗਿਆ। ਉੱਥੇ ਜਾ ਕੇ ਆਪ ਨੂੰ ਕਿਸੇ ਨੇ ਇਸ ਘੋਗੇ ਦੇ ਆਚਰਨ ਦੇ ਗਿਰਾਓ ਦੀ ਗੱਲ ਦੱਸੀ ਤਾਂ ਆਪ ਉਸ ਨੂੰ ਕਪਟ ਦਾ ਮੋਘਾ ਆਖ ਕੇ ਟੁਰ ਪਏ। ਉਸ ਦੇ ਘਰ ਦਾ ਪਾਣੀ ਵੀ ਨਹੀਂ ਪੀਤਾ ਤੇ ਜਿੱਥੇ ਕਿ ਹੁਣ ਅੰਬਾਲਾ ਤਹਿਸੀਲ ਹੈ, ਇੱਥੇ ਆ ਕੇ ਆਰਾਮ ਕੀਤਾ।
ਇੱਥੇ ਹੀ ਆਪ ਇਸ ਤਰ੍ਹਾਂ ਵਿਚਰਦੇ ਸਨ ਕਿ ਇੱਕ ਦਿਨ ਖੂਬ ਖੇਲ ਰਚ ਰਹੀ ਸੀ। ਲਖਨੌਰ ਦੇ ਬਾਲ ਆਪ ਨਾਲ ਦੋ ਹਿੱਸੇ ਹੋ ਹਲਾਸ਼ੇਰੀ ਕਰ ਰਹੇ ਸਨ। ਇੱਕ ਪੀਰ ਕੋਲੋਂ ਦੀ ਲੰਘ ਪਿਆ। ਇਸ ਦਾ ਨਾਮ ਆਰਫਦੀਨ ਸੀ ਤੇ ਪਾਲਕੀ ਤੇ ਸਵਾਰ ਸੀ, ਨਾਲ ਮੁਰੀਦ ਚੱਲ ਰਹੇ ਸਨ। ਇਸ ਨੇ ਇਸ਼ਾਰੇ ਦੇ ਨਾਲ ਪਾਲਕੀ ਰੁਕਵਾਈ, ਦਰਸ਼ਨਾਂ ਲਈ ਤੁਰ ਪਿਆ। ਇਸ ਦਾ ਪ੍ਰਸੰਗ ਕੁਝ ਇਸ ਤਰ੍ਹਾਂ ਹੈ। ਬਾਲ ਉਮਰ ਵਿੱਚ ਦਸਵੇਂ ਗੁਰ ਜੀ ਅਨੰਦਪੁਰ ਨੂੰ ਜਾਂਦੇ, ਵਿੱਚ ਲਖਨੌਰ ਰਹੇ ਕੁਛ ਚਿਰ ਤੱਕ ਅਰਸ਼ੀ ਜੋਤ ਜਗਾਂਦੇ। ਇੱਕ ਦਿਹਾੜੇ ਨਾਲ ਬਾਲਕਾਂ ਖੇਲ ਰਹੇ ਸਨ ਦਾਤੇ, ਆਰਫਦੀਨ ਪੀਰ ਨੇ ਪਾਸੋਂ ਲੰਘਦਿਆਂ ਆਪ ਸੰਜਾਤੇ। ਸੀ ਅਵਤਾਰ ਪਾਲਕੀ ਅੰਦਰ, ਚੇਲਿਆਂ ਨੇ ਜੋ ਚਾਹੀ, ਭੀੜ ਮੁਰੀਦਾਂ ਦੀ ਸੀ ਨਾਲ ਮਗਰ ਮਗਰ ਚੱਲ ਆਈ। ਸਤਿਗੁਰ ਨੂਰ ਇਲਾਹੀ ਮੱਥਾ ਚਿਹਰਾ ਰੱਬੀ ਛਾਇਆ, ਜਦੋਂ ਦੇਖਿਆ ਪੀਰ ਤਦੋਂ ਹੀ ਉਤਰ ਹੇਠਾਂ ਆਇਆ। ਜਾਂ ਨੇੜੇ ਚਰਨਾਂ ਦੇ ਢੱਠਾ, ਸਿਜਦਾ ਝੁਕ ਝੁਕ ਕੀਤਾ, ਉਸਤਤ ਕਹੀ ਵਾਹ ਵਾਹ ਉਚਰੀ, ਜਨਮ ਸਫਲ ਕਰ ਲੀਤਾ। ਹੱਥ ਜੋੜ ਫਿਰ ਲੈ ਗਿਆ ਲਾਂਭੇ, ਬੇਨਤੀ ਮੁਖੋਂ ਅਲਾਈ, ਗੱਲਬਾਤ ਕਰ ਸਹਿਜੇ ਕੋਈ, ਫਿਰ ਲੈ ਲਈ ਵਿਦਾਈ। ਜਿੱਥੋਂ ਤੀਕ ਗੁਰੂ ਜੀ ਦਿਸੇ, ਪੈਦਲ ਰਾਹ ਉਹ ਟੁਰਿਆ, ਚੜ੍ਹਿਆ ਨਹੀਂ ਪਾਲਕੀ ਉੱਤੇ, ਐਸਾ ਅਦਬ ਉਸ ਕਰਿਆ। ਜਦੋਂ ਟਿਕਾਣੇ ਘਰ ਜਾ ਬੈਠਾ, ਤਦੋਂ ਮੁਰੀਦਾਂ ਕਹਿਆ, ਤੁਸੀਂ ਝੁਕੇ ਨਾ ਮੁਸਲਮ ਅੱਗੇ, ਭੇਦ ਅਸਾਂ ਨਾ ਲਿਆ। ਭਾਰੇ ਪੀਰ ਤੁਸੀਂ ਰੱਬ ਵਾਲੇ, ਸ਼ਰਾ ਸ਼ਰੀਅਤ ਵਾਲੇ, ਕਿਉਂ ਸਜਦਾ ਬਾਲਕ ਨੂੰ ਕੀਤਾ, ਦੱਸੋ ਕਰੋ ਸੁਖਾਲੇ। ਆਰਫ ਦੀਨ ਬੋਲਿਆ ਸਹਿਜੇ, ਵਿੱਚ ਅਦਬ ਭਰ ਆਇਆ, ਸੱਚਾ ਵਚਨ ਸੁਣੋ ਬਈ ਲੋਕੋ, ਦੇਖਿਆ ਤਿਆਂ ਸੁਣਾਇਆ। ਕਦੇ ਕਦੇ ਜਦ ਚੜ੍ਹਾਂ ਮਰਾਕਬੇ, ਵਿੱਚ ਸਮਾਧੀ ਜਾਵਾਂ, ਵਿੱਚ ਦਰਗਾਹ ਜਦੋਂ ਮੈਂ ਜਾਵਾਂ, ਜਾ ਕੇ ਕੀ ਤਕਾਵਾਂ। ਇਹੋ ਬਾਲ ਜੋਤ ਦਾ ਜਾਮਾ, ਜਗਮਗ ਰੂਪ ਨੂਰਾਨੀ, ਸੁੰਦਰਤਾ ਜਿਸ ਦੇ ਪੱਗ ਚੁਮੇ, ਨੂਰੋ ਨੂਰ ਰੂਹਾਨੀ। ਸਭ ਤੋਂ ਉੱਚਾ, ਸਭ ਤੋਂ ਵੱਡਾ, ਸਭ ਤੋਂ ਨੂਰ ਜਲਾਲੀ, ਸਭ ਝੁਕਦੇ ਹਨ ਇਸ ਦੇ ਅੱਗੇ, ਇਸ ਦੀ ਚਾਲ ਨਿਰਾਲੀ। ਅੱਲਾ ਵਿੱਚ ਫਨਾ ਦਾ ਦਰਜਾ, ਮੇਰੀ ਪਹੁੰਚ ਉਰੇ ਥੇ, ਉਥੋਂ ਤੱਕ ਦੇਖਿਆ ਇਸ ਨੂੰ, ਅੱਜ ਡਿੱਠਾ ਮੈਂ ਇੱਥੇ।
ਉਥੋਂ ਇਹ ਇੱਥੇ ਹੈ ਆਇਆ, ਅੱਲਾ ਆਪ ਪਠਾਇਆ, ਕੁਫਰ ਜ਼ੁਲਮ ਦੇ ਪਾਪ ਮੇਟਸੀ, ਇਸ ਲਈ ਹੈ ਆਇਆ। ਮੈਂ ਅੱਲਾ ਦੇ ਦਰ ਤੇ ਇਹੋ ਸਭ ਤੋਂ ਉੱਚਾ ਡਿੱਠਾ। ਅੱਜ ਸੰਜਾਤਾ ਖਾਕੀ ਜਾਮੇ, ਰੰਗ ਜਮਾਲੀ ਮਿੱਠਾ। ਸਜਦਾ ਇਸ ਲਈ ਮੈਂ ਕੀਤਾ, ਤੁਸੀਂ ਅਦਬ ਵਿੱਚ ਆਓ, ਸ਼ੱਕ ਕਰੋ ਤਾਂ ਕਾਫਰ ਹੋਸੋ, ਲਿਆ ਈਮਾਨ ਸੁਖ ਪਾਵੋ। ਅੱਲਾ ਕਰਨਾ, ਅੱਲਾ ਜਾਣੈ, ਸਾਨੂੰ ਚਾਹੀਏ ਝੁਕਣਾ, ਹੁਕਮ ਉਸ ਦੇ ਅੱਗੇ ਝੁਕਣਾ, ਸੱਚ ਕਹਿਣੋਂ ਨਾ ਰੁਕਣਾ। ਤਦੋਂ ਮੁਰੀਦਾਂ ਸੀਸ ਨਿਵਾਇਆ, ਪੀਰ ਕਹਿਆ ਸਿਰ ਧਰਿਆ, ਛੱਡ ਤਅੱਸਬ ਸੱਚ ਪਛਾਤਾ, ਝੂਠਾ ਹਠ ਨਾ ਕਰਿਆ। ਇਸ ਤਰ੍ਹਾਂ ਲਖਨੌਰ ਵਿੱਚ ਵੀ ਸਾਧੂਆਂ, ਫਕੀਰਾਂ, ਪੀਰਾਂ, ਪੰਡਤਾਂ, ਧਨੀਆਂ, ਆਮ ਲੋਕਾਂ, ਗਰੀਬਾਂ ਵਿੱਚ ਸਾਹਿਬ ਜੀ ਦੀ ਚਰਚਾ ਹੋ ਰਹੀ ਸੀ ਤੇ ਪਰਚੇ ਪੈ ਰਹੇ ਸਨ। ਦੋ ਵੇਲੇ ਦੇ ਦੀਵਾਨਾਂ ਦਾ ਸ਼ਬਦ ਸੋਹਿਲੇ ਤੇ ਪ੍ਰਚਾਰ ਤਾਰਨਹਾਰ ਹੋ ਰਿਹਾ ਸਨ। ਹੁਣ ਜਦ ਅਨੰਦਪੁਰ ਤੋਂ ਸੱਦਾ ਆਇਆ ਤਾਂ ਇੱਥੋਂ ਦੀ ਸੰਗਤ ਨੇ ਬੜੀ ਬੇਬਲਤਾ ਨਾਲ ਸਾਹਿਬਜ਼ਾਦੇ ਜੀ ਨੂੰ ਟੋਰਿਆ। ਤੁਰਨ ਵੇਲੇ ਪ੍ਰੇਮ ਦੇ ਨਜ਼ਾਰੇ, ਪ੍ਰੇਮ ਦੇ ਨਜ਼ਾਰੇ ਇਧਰੋਂ ਉਧਰ ਗੱਜਣ ਲੱਗੇ। ਦੂਰ ਤੱਕ ਸੰਗਤਾਂ ਛੋੜਨ ਆਈਆਂ। ਇੱਥੋਂ ਆਪ ਅਬਲਕ ਘੋੜੇ ਤੇ ਸਵਾਰ ਹੋ ਕੇ ਟੁਰੇ। ਲਖਨੌਰ ਤੋਂ ਟੁਰਦੇ ਕਈ ਥਾਈਂ ਟਿਕਦੇ ਰੋਪੜ ਪਹੁੰਚੇ। ਪਰ ਦੋ ਤ੍ਰੈ ਥਾਵਾਂ ਦੇ ਨਾਂ ਜਿੱਥੇ ਟਿੱਕੀ ਲਿਖੇ ਹਨ, ਇਹ ਹਨ: ਪਹਿਲਾਂ ਰਾਣੋ ਮਾਜਰੇ, ਉੱਥੇ ਡੇਰਾ ਕੀਤਾ। ਇੱਥੇ ਇੱਕ ਦਿਨ ਕਿਆਮ ਕਰਕੇ ਟੁਰੇ। ਫਿਰ ਪਤਾ ਆਨੰਦਪੁਰ ਕਲੌੜ ਡੇਰਾ ਕਰਨੇ ਦਾ ਚੱਲਦਾ ਹੈ, ਇੱਥੇ ਗੁਰਦੁਆਰਾ ਹੈ। ਇਸ ਤਰ੍ਹਾਂ ਕਿਆਮ ਕਰਦੇ ਰੋਪੜ ਜਾ ਉਤਰੇ। ਇੱਥੇ ਇੱਕ ਦਿਨ ਕਿਆਮ ਕੀਤਾ। ਮੌਲਾ ਸਰ ਨਾਮੇ ਇੱਕ ਪੀਰ ਇੱਥੇ ਰਹਿੰਦਾ ਸੀ। ਇਸ ਨੇ ਆ ਕੇ ਦਰਸ਼ਨ ਕੀਤੇ ਤੇ ਪੂਰੇ ਅਦਬ ਨਾਲ ਸਜਦਾ ਕੀਤਾ। ਸਾਹਿਬਜ਼ਾਦੇ ਨੇ ਇਸ ਦੀ ਸ਼ਕਲ ਸੂਰਤ ਸਫਾ ਦੇਖ ਕੇ ਤੇ ਪ੍ਰੇਮ ਤੱਕ ਕੇ ਪੁੱਛਿਆ, ਸਾਈਂ ਜੀਓ, ਤੁਸੀਂ ਕਿੰਜ ਮੱਥਾ ਟੇਕਿਆ? ਅੱਗੋਂ ਪੀਰ ਨੇ ਬੜੇ ਅਦਬ ਨਾਲ ਕਿਹਾ, ਮੈਂ ਆਪ ਦੇ ਪਿਤਾ ਗੁਰੂ ਜੀ ਦਾ ਮੁਰੀਦ ਹਾਂ। ਆਪ ਬੋਲੇ, ਕਿਵੇਂ? ਪੀਰ ਨੇ ਕਿਹਾ, ਜਦੋਂ ਆਪ ਦੇ ਪਿਤਾ ਜੀ ਗੁਰੂ ਤੇਗ ਬਹਾਦਰ ਜੀ ਆਨੰਦਪੁਰ ਵਸਾ ਰਹੇ ਸਨ, ਤਦੋਂ ਮੈਂ ਫਿਰਦਾ ਤੁਰਦਾ ਕਿਤੇ ਉਧਰੋਂ ਦੀ ਲੰਘਿਆ। ਹੈਰਾਨ ਹੋ ਕੇ ਮੈਂ ਪਤਾ ਕੀਤਾ ਹੈ ਕਿ ਮਕਾਨ ਕਿਸ ਦੇ ਬਣ ਰਹੇ ਨੇ। ਕਿਸੇ ਨੇ ਦੱਸਿਆ ਕਿ ਗੁਰੂ ਨਾਨਕ ਦੇਵ ਜੀ ਦੀ ਗੱਦੀ ਨਸ਼ੀਨ ਗੁਰੂ ਤੇਗ ਬਹਾਦਰ ਜੀ ਦੇ ਮਕਾਨ ਬਣ ਰਹੇ ਨੇ। ਤਦ ਮੈਂ ਹੋਰ ਹੈਰਾਨ ਹੋ ਕੇ ਪੁੱਛਿਆ ਕਿ ਗੁਰੂ ਜੀ ਲਈ ਆਹ ਇੱਕ ਮਕਾਨ ਕਾਫੀ ਨਹੀਂ ਸੀ? ਇਹ ਜਿਹੜੇ ਦੂਜੇ ਵੱਡੇ ਵੱਡੇ ਮਕਾਨ ਕੋਠੇ ਕਾਹਦੇ ਲਈ ਬਣਾਏ ਜਾ ਰਹੇ ਨੇ?
ਇਹਨਾਂ ਦੇ ਬਜ਼ੁਰਗਾਂ ਦਾ ਤਾਂ ਵਾਕ ਹੈ, ਜਿਨੀ ਚੱਲਣ ਜਾਣਿਆ ਸੋ ਕਿਉ ਕਰੈ ਵਿਥਾਰ, ਚੱਲਣ ਸਾਰ ਨਾ ਜਾਣਨਈ ਕਾਜ ਸਵਾਰਨਹਾਰ। ਤਦ ਮੇਰੀ ਮਨਸਾ ਇੱਕ ਸਿੱਖ ਨੇ ਜਾਣੀ ਤੇ ਕਿਹਾ, ਪੀਰ ਜੀ, ਉਹਨਾਂ ਵਾਸਤੇ ਤੇ ਇੱਕ ਹੀ ਮਕਾਨ ਹੈ, ਇਹ ਤਾਂ ਬਾਕੀ ਸਭ ਸੰਗਤਾਂ ਲਈ ਤਿਆਰ ਹੋ ਰਿਹਾ ਹੈ। ਮੈਂ ਫਿਰ ਹੋਰ ਹੈਰਾਨ ਹੋਇਆ ਕਿ ਇਹ ਤਾਂ ਬਕਾਲੇ ਭੋਰੇ ਵਿੱਚ ਤਪ ਕਰਦੇ ਹੁੰਦੇ ਸਨ ਤੇ ਗੁਰੂ ਗੱਦੀ ਲੈਣ ਵਾਸਤੇ ਮੰਨਦੇ ਨਹੀਂ ਸੀ। ਮਸਾਂ ਸੰਗਤਾਂ ਨੇ ਮਨਾਏ ਸਨ, ਬਾਣੀ ਵੈਰਾਗਮਈ ਰਚਦੇ ਹਨ, ਇਹ ਕਿਵੇਂ ਅਡੰਬਰ ਕਰਨ ਲੱਗ ਪਏ? ਫਿਰ ਮੇਰਾ ਚਿੱਤ ਕੀਤਾ ਕਿ ਮੈਂ ਦਰਸ਼ਨ ਤਾਂ ਕਰ ਚੱਲਾਂ। ਜਾਂ ਮੈਂ ਗਿਆ ਤਾਂ ਆਖਰ ਮੈਂ ਰਿਆਇਤ ਵਾਲਾ ਬੰਦਾ ਸਾਂ। ਉਹਨਾਂ ਦੇ ਚਿਹਰੇ ਦੇ ਰੱਬੇ ਨੂਰ ਨੂੰ ਸਿਆਣ ਲਿਆ ਤੇ ਅਦਬ ਨਾਲ ਸਲਾਮ ਕਰਕੇ ਥੋੜਾ ਦੂਰ ਹੋ ਕੇ ਬੈਠ ਗਿਆ। ਆਪ ਨੇ ਮੈਨੂੰ ਬੜੇ ਪ੍ਰੇਮ ਦੇ ਨਾਲ ਨੇੜੇ ਬੁਲਾਇਆ, ਪਿਆਰ ਕੀਤਾ। ਪ੍ਰਸ਼ਾਦ ਦਾ ਵੇਲਾ ਸੀ, ਪ੍ਰਸ਼ਾਦ ਛਕਾਇਆ। ਫਿਰ ਆਖਣ ਲੱਗੇ, ਪੀਰ ਜੀਓ, ਹੁਣ ਆਰਾਮ ਕਰ ਲਓ। ਮੈਂ ਸੌਣ ਲੱਗਾ, ਵਿਚਾਰੀਂ ਪੈ ਗਿਆ। ਵਿਚਾਰਾਂ ਵਿੱਚ ਹੀ ਪਤਾ ਨਹੀਂ ਕਦੋਂ ਨੀਂਦ ਆ ਗਈ ਤੇ ਮੈਂ ਬਹਿਸ਼ਤਾਂ ਡਿੱਠੀਆਂ। ਇੱਕ ਬੰਦਾ ਬਹੁਤ ਸੁਖੀ ਦੇਖ ਕੇ ਮੈਂ ਪੁੱਛਿਆ, ਭਲੇ ਲੋਕ, ਤੇਰੀ ਨੁਹਾਰ ਡਾਢੀ ਤਿੱਖੀ ਦਿਸਦੀ ਹੈ, ਤੂੰ ਇੱਥੇ ਕਿਵੇਂ ਆ ਗਿਆ? ਇਹ ਬਹਿਸ਼ਤਾਂ ਦੀ ਗੱਲ ਹੈ ਜੋ ਮੇਰੇ ਖੁਆਬਾਂ ਵਿੱਚ ਸੀ। ਉਹ ਅੱਗੋਂ ਕਹਿਣ ਲੱਗਾ ਕਿ ਪੀਰ ਜੀ, ਮੈਂ ਸ਼ੇਰ ਦੀ ਜੂਨੀ ਸਾਂ। ਇੱਕ ਦਿਨ ਬਹੁਤ ਭਾਰੀ ਮੀਂਹ ਲੱਥਾ, ਗੜੇ ਪਏ, ਠੱਕੇ ਦੀ ਪੌਣ ਵਗੀ। ਮੈਂ ਸਾਂ ਉਸ ਵੇਲੇ ਆਪਣੇ ਘੁਰਨੇ ਤੋਂ ਬਾਹਰ ਸ਼ਿਕਾਰ ਤੇ ਚੜ੍ਹਿਆ ਸਾਂ। ਮਸਾਂ ਮਸਾਂ ਆਪਣੇ ਘੁਰੇ ਪੁੱਜਾ। ਕੀ ਦੇਖਦਾ ਕਿ ਉੱਥੇ ਤੇ ਕੁਝ ਆਵਾਜ਼ਾਂ ਆ ਰਹੀਆਂ ਸਨ। ਮੇਰਾ ਘੁਰਨਾ ਬਹੁਤ ਵੱਡਾ ਸੀ ਤੇ ਦਵੱਲੀ ਛੱਡੋ, ਉਹਦੇ ਤੇ ਤਵੱਲੀ ਰਾਹ ਸਨ ਤਿੰਨ ਪਾਸੇ। ਮੈਂ ਨੇੜੇ ਗਿਆ ਤੇ ਮਨੁੱਖਾਂ ਦੀ ਆਵਾਜ਼ ਆਈ। ਮੈਂ ਸਮਝ ਗਿਆ ਕਿ ਇਸ ਅੱਤ ਦੇ ਪਾਲੇ ਕਾਰਨ, ਬਰਸਾਤ ਕਾਰਨ ਰਾਹ ਗੁਜ਼ਾਰ ਮੁਸਾਫਰਾਂ ਨੇ ਇੱਥੇ ਆਸਰਾ ਲਿਆ। ਤਦ ਪੀਰ ਜੀ, ਮੈਨੂੰ ਮਨੁੱਖ ਜਾਮੇ ਦੀ ਮੱਤ ਫੁਰ ਆਈ ਕਿ ਮੈਂ ਅੰਦਰ ਨਾ ਜਾਵਾਂ, ਨਹੀਂ ਤਾਂ ਸਾਰੇ ਡਰ ਕੇ ਭੱਜ ਜਾਣਗੇ ਤੇ ਪਾਲੇ ਮਰਨਗੇ। ਜੇ ਨਾ ਜਾਵਾਂ ਤਾਂ ਇਹ ਸੁਖੀ ਰਹਿਣਗੇ। ਸੋ ਭਲੇ ਲੋਕ ਆਖਦੇ ਹਨ ਕਿ ਸੁੱਖ ਦੇਣਾ ਸੁੱਖ ਲੈਣ ਨਾਲੋਂ ਉੱਤਮ ਹੈ, ਸਭ ਤੋਂ ਉੱਤਮ ਹੈ। ਇਹ ਉੱਦਮ ਮੈਂ ਕੀਤਾ, ਜਾਂ ਇੰਜ ਕਹਿ ਲਓ, ਖੁਦਾ ਨੇ ਮੇਰੇ ਕੋਲੋਂ ਕਰਵਾ ਲਿਆ। ਇਹ ਵਿਚਾਰ ਕੇ ਮੈਂ ਕੁਝ ਵਿੱਥ ਤੇ ਜਾ ਕੇ ਬਹਿ ਗਿਆ।